ਸਬਜ਼ੀ ਮੰਡੀ ਔਰ ਫਰੂਟ ਮੰਡੀ ਆਪਾਂ ਨਵੀਂ ਮਾਰਕੀਟ ਕਮੇਟੀ ਦੇ ਬੈਕ ਸਾਈਡ ਤੇ ਬਣਾਈ, ਉਹ ਚਾਲੂ ਕਰਨ ਜਾ ਰਹੇ ਹਾਂ। ਵੀ ਜਿਹੜਾ ਜਿਹੜਾ ਤੁਹਾਨੂੰ ਨੰਬਰ ਅਲਾਟ ਕੀਤਾ ਗਿਆ, ਸੋਮਵਾਰ ਤੋਂ ਤੁਸੀਂ ਆਪਦੇ ਟਾਈਮ ਨਾਲ ਉਸ ਜਗ੍ਹਾ ਤੇ ਪਹੁੰਚ ਕੇ ਉੱਥੇ ਹੀ ਆਪਦੀ ਰੇਹੜੀ ਲਾਓ, ਤਾਂ ਕਿ ਬਾਜ਼ਾਰ ਦੇ ਵਿੱਚ ਟ੍ਰੈਫਿਕ ਦਾ ਮਸਲਾ ਹੱਲ ਹੋ ਸਕੇ। ਜੇ ਅਸੀਂ ਆਪਦੀ ਦੁਕਾਨਾਂ ਦੇ ਬਾਹਰ ਰੇਹੜੀਆਂ ਨਾ ਲਾਵਾਂਗੇ, ਤਾਂ ਹੀ ਰੇਹੜਾ ਫੜੀ ਇਹ ਜਿਹੜੀ ਵੈਜੀਟੇਬਲ ਤੇ ਫਰੂਟ ਮਾਰਕੀਟ ਬਣਾਈ ਗਈ, ਇਹ ਕਾਮਯਾਬ ਹੋ ਸਕਦੀ ਹੈ। ਔਰ ਸਾਰੇ ਉੱਥੋਂ ਹੀ ਸਬਜ਼ੀ ਔਰ ਫਰੂਟ ਖਰੀਦੀਏ। ਸਭ ਨੂੰ ਬਹੁਤ ਬਹੁਤ ਧੰਨਵਾਦ। 29 ਸਤੰਬਰ ਦਿਨ ਸੋਮਵਾਰ ਨੂੰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਵੈਜੀਟੇਬਲ ਫਰੂਟ ਮਾਰਕੀਟ ਜਿਹੜੀ ਸਾਡੀ ਹੈ, ਮਾਰਕੀਟ ਕਮੇਟੀ ਦੀ ਬੈਕ ਸਾਈਡ ਤੇ ਜਿਹੜਾ ਆਪਾਂ ਨਵੀਂ 3.25 ਕਰੋੜ ਰੁਪਏ ਦੀ ਲਾਗਤ ਨਾਲ ਮੁੱਖ ਮੰਤਰੀ ਪੰਜਾਬ ਨੇ ਜਲਾਲਾਬਾਦ ਤੋਂ ਬਣਾ ਕੇ ਦਿੱਤੀ ਹੈ, ਉੱਥੇ ਲਾ ਕੇ ਉਹਨੂੰ ਕਾਮਯਾਬ ਕਰ ਸਕੀਏ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਦਾ ਗੋਲਡੀ ਕੰਬੋਜ। ਮੈਂ ਸਾਰੇ ਜਲਾਲਾਬਾਦ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, 29 ਸਤੰਬਰ ਦਿਨ ਸੋਮਵਾਰ ਨੂੰ ਅਸੀਂ ਟ੍ਰੈਫਿਕ ਸਮੱਸਿਆ ਦਾ ਹੱਲ ਕਰਨ ਵਾਸਤੇ ਜਿਹੜੀ ਸਾਡੀ ਸਬਜ਼ੀ ਮੰਡੀ ਔਰ ਫਰੂਟ ਮੰਡੀ ਆਪਾਂ ਨਵੀਂ ਮਾਰਕੀਟ ਕਮੇਟੀ ਦੇ ਬੈਕ ਸਾਈਡ ਤੇ ਬਣਾਈ, ਉਹ ਚਾਲੂ ਕਰਨ ਜਾ ਰਹੇ ਹਾਂ। ਔਰ ਮੈਂ ਸਾਰੇ ਰੇਹੜੀ ਫੜੀ ਵਾਲੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਅਪੀਲ ਔਰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਜਿਹੜਾ ਤੁਹਾਨੂੰ ਨੰਬਰ ਅਲਾਟ ਕੀਤਾ ਗਿਆ, ਸੋਮਵਾਰ ਤੋਂ ਤੁਸੀਂ ਆਪਦੇ ਟਾਈਮ ਨਾਲ ਉਸ ਜਗ੍ਹਾ ਤੇ ਪਹੁੰਚ ਕੇ ਉੱਥੇ ਹੀ ਆਪਦੀ ਰੇਹੜੀ ਲਾਓ, ਤਾਂ ਕਿ ਬਾਜ਼ਾਰ ਦੇ ਵਿੱਚ ਟ੍ਰੈਫਿਕ ਦਾ ਮਸਲਾ ਹੱਲ ਹੋ ਸਕੇ। ਔਰ ਇਹਦੇ ਲਈ ਮੈਨੂੰ ਸਾਰੇ ਸ਼ਹਿਰ ਦਾ ਸਹਿਯੋਗ ਚਾਹੀਦਾ, ਤਾਂ ਕਿ ਉਹ ਵਿਚਾਰੇ ਇਸ ਜਗ੍ਹਾ ਤੇ ਕਾਮਯਾਬ ਹੋ ਸਕਣ। ਜੇ ਅਸੀਂ ਆਪਦੀ ਦੁਕਾਨਾਂ ਦੇ ਬਾਹਰ ਰੇਹੜੀਆਂ ਨਾ ਲਾਵਾਂਗੇ, ਤਾਂ ਹੀ ਰੇਹੜਾ ਫੜੀ ਇਹ ਜਿਹੜੀ ਵੈਜੀਟੇਬਲ ਤੇ ਫਰੂਟ ਮਾਰਕੀਟ ਬਣਾਈ ਗਈ, ਇਹ ਕਾਮਯਾਬ ਹੋ ਸਕਦੀ ਹੈ। ਔਰ ਸਾਰੇ ਉੱਥੋਂ ਹੀ ਸਬਜ਼ੀ ਔਰ ਫਰੂਟ ਖਰੀਦੀਏ, ਤਾਂ ਕਿ ਇਹ ਵਿਚਾਰੇ ਇੱਧਰ ਉੱਧਰ ਜਾ ਕੇ ਗਲੀਆਂ 'ਚ, ਸੜਕਾਂ ਤੇ ਖੜ੍ਹ ਕੇ, ਦੁਕਾਨਾਂ ਦੇ ਅੱਗੇ ਆਪਦੀਆਂ ਰੇਹੜੀਆਂ ਲਾ ਕੇ ਆਪਦਾ ਰੋਜ਼ਗਾਰ ਨਾ ਚਲਾ ਸਕੇ। ਸਭ ਨੂੰ ਬਹੁਤ ਬਹੁਤ ਧੰਨਵਾਦ। 29 ਸਤੰਬਰ ਦਿਨ ਸੋਮਵਾਰ ਨੂੰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਵੈਜੀਟੇਬਲ ਫਰੂਟ ਮਾਰਕੀਟ ਜਿਹੜੀ ਸਾਡੀ ਹੈ, ਮਾਰਕੀਟ ਕਮੇਟੀ ਦੀ ਬੈਕ ਸਾਈਡ ਤੇ ਜਿਹੜਾ ਆਪਾਂ ਨਵੀਂ 3.25 ਕਰੋੜ ਰੁਪਏ ਦੀ ਲਾਗਤ ਨਾਲ ਮੁੱਖ ਮੰਤਰੀ ਪੰਜਾਬ ਨੇ ਜਲਾਲਾਬਾਦ ਤੋਂ ਬਣਾ ਕੇ ਦਿੱਤੀ ਹੈ, ਉੱਥੇ ਲਾ ਕੇ ਉਹਨੂੰ ਕਾਮਯਾਬ ਕਰ ਸਕੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।